ਇਹ ਚਮਕੌਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਛਾਤੀ ਤੇ ਹੱਥ ਰੱਖ ਕੇ ਕਹਿੰਦਾ ਸੀ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ। ਇਹ ਉਹ ਪ੍ਰੈਕਟੀਕਲ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕਿਸੇ ਵਕਤ ਕੀਤੇ ਹੋਏ ਬਚਨ ਕਿ ਇੱਕ ਇੱਕ ਨਾਲ ਸਵਾ ਸਵਾ ਲੱਖ ਵੀ ਆ ਕੇ ਲੜਨਗੇ ਤੇ ਤਾਂ ਵੀ ਜਿੱਤ ਜਾਣਗੇ।
ਤੇ ਸਭ ਚੜ੍ਹਦੀ ਕਲਾ ਸੁਨੇਹਾ ਦਿੰਦੇ ਆ ਵੀ ਮੈਦਾਨ ਫਤਿਹ ਕਰਕੇ ਜਾਵਾਂਗੇ ਜਦ ਤੱਕ ਬੰਨ ਨਹੀਂ ਪੂਰਦਾ।
ਬਿਲਕੁਲ, ਇਹ ਸਾਡੇ ਇਕੱਠਿਆਂ ਹੋਣ ਦਾ ਇਹ ਸਬੂਤ ਹੈ ਕਿ ਅੱਜ ਅਬਦਾਲੀ ਤੇ ਨਹੀਂ ਕੋਈ ਚੜ੍ਹ ਕੇ ਆਇਆ, ਪਰ ਆ ਜਿਹੜੀ ਆਫਤ ਚੜ੍ਹ ਕੇ ਆਈ ਹੈ, ਆ ਪੰਜਾਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਾਰਸ, ਪੰਜਾਬ ਦੇ ਵਾਰਸ ਸਾਰੇ ਇਕੱਠੇ ਹੋ ਕਰਕੇ ਇੱਥੇ ਇਕੱਠਿਆਂ ਹੋ ਕੇ ਆ ਜੰਗ ਲੜ ਰਹੇ ਨੇ। ਸਾਡੇ ਵਾਸਤੇ ਇਹੀ ਅਬਦਾਲੀ ਹੈ। ਠੀਕ ਹੈ। ਸੋ ਚਨਾਬ ਵਰਗੇ ਦਰਿਆ ਜੇ ਅਸੀਂ ਰੋਕ ਸਕਦੇ ਹਾਂ, ਜੇ ਜਿਹਲਮ ਵਰਗੇ ਦਰਿਆ ਅਸੀਂ ਰੋਕ ਸਕਦੇ ਹਾਂ, ਤੇ ਅੱਜ ਇਹ ਆਏ ਹੋਏ ਜਿਹੜੇ ਕੁਦਰਤੀ ਆਫਤ ਹਾਲਾਤ ਜਿਹੜੇ ਨੇ, ਹੜ੍ਹ ਜਿਹੜੇ, ਫਲੱਡ ਜਿਹੜੇ ਨੇ, ਆ ਚਲੋ ਇਹ ਤੇ ਕੁਦਰਤ ਦੇ ਹੱਥ ਹੈ। ਮੈਂ ਕਹਿੰਦਾ ਕਿਸੇ ਵਕਤ ਅਬਦਾਲੀ ਜਿਹੜਾ, ਅਬਦਾਲੀਆਂ ਵਰਗੇ ਸਾਡੇ ਤੇ ਚੜ੍ਹ ਕੇ ਆਉਂਦੇ ਰਹੇ, ਸਾਡੇ ਇਕੱਠਿਆਂ ਹੋਣ ਦਾ ਸਬੂਤ ਇਹ ਹੁੰਦਾ ਸੀ ਕਿ ਅਸੀਂ ਅਬਦਾਲੀ ਨੂੰ ਵੀ ਮਾਰ ਮੂੰਹ ਦੀ ਖਾ ਕੇ ਦਿੰਦੇ ਰਹੇ। ਅੱਜ ਕਿ ਕੋਈ ਚਿੰਤਾ ਨਾ ਕਰਿਓ ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਚੜ੍ਹਦੀ ਕਲਾ 'ਚ ਹੈ। ਪੰਜਾਬ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੱਥ ਹੈ, ਪੰਜਾਬ ਸਦਾ ਚੜ੍ਹਦੀ ਕਲਾ 'ਚ ਰਹੇਗਾ। ਪਰ ਆਪਣੇ ਭਰਾਵਾਂ ਦੀ ਮਦਦ ਕਰਨ ਦੇ ਲਈ ਇੱਥੇ ਜ਼ਰੂਰ ਪਹੁੰਚੀਏ ਕਿ ਜਿਸ ਦਿਨ ਸਾਡੇ ਉੱਤੇ ਕਿਸੇ ਇੱਕ ਦੇ ਉੱਤੇ ਵੀ ਬਿਪਤਾ ਆ ਜਾਂਦੀ ਹੈ ਤੇ ਅਸੀਂ ਉਸ ਬਿਪਤਾ ਨੂੰ ਖਤਮ ਕਰਨ ਦੇ ਲਈ 100 ਸਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਗਿਆ ਪਾ ਕੇ ਖੜ੍ਹੇ ਹੋ ਜਾਂਦੇ ਹਾਂ। ਕਿ ਸਾਰੀ ਦੁਨੀਆ ਵਿੱਚ ਵਸੇ ਹੋਏ ਪੰਜਾਬੀਆਂ ਦੇ ਹਿਰਦੇ ਵਿੱਚ ਚਿੰਤਾ ਹੈ ਕਿ ਪੰਜਾਬ ਦਾ ਕੀ ਹੋ ਰਿਹਾ, ਪਰ ਯਾਦ ਰੱਖਿਓ ਇਹਨਾਂ ਦਾ ਦ੍ਰਿੜ ਨਿਸ਼ਚਾ ਇਹ ਕਹਿੰਦਾ ਵੀ ਪੰਜਾਬ ਸਦਾ ਚੜ੍ਹਦੀ ਕਲਾ 'ਚ ਹੈ। ਇੱਥੇ ਜਿੰਨੇ ਵੀ ਸੇਵਾ ਨਿਭਾ ਰਹੇ ਸਿੰਘ ਨੇ, ਇੰਨੇ ਤਨ ਮਨ ਦੇ ਨਾਲ ਸੇਵਾ ਨਿਭਾ ਰਹੇ ਨੇ। ਇਹ ਨਹੀਂ ਇਹਦੋਂ ਵੀ ਵੱਡੀ ਕੋਈ ਕੁਦਰਤੀ ਆਫਤ, ਇਹਦੋਂ ਵੱਡਾ ਵੀ ਕੋਈ ਹੜ੍ਹ ਆ ਗਿਆ ਨਾ, ਤੇ ਇਹਨਾਂ ਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਇਤਨਾ ਬਲ ਦਿੱਤਾ ਕਿ ਚੜ੍ਹਦੀ ਕਲਾ ਦੇ ਨਾਲ ਉਸ ਬੰਨ੍ਹ ਨੂੰ ਵੀ ਠੱਲ ਪਾ ਲੈਣਗੇ।
ਇਹ ਸਤਲੁਜ ਵੀ ਪੂਰੀ ਉਫਾਨ ਦੇ ਉੱਪਰ ਹੈ, ਪਰ ਤੁਸੀਂ ਇੱਕ ਸੰਦੇਸ਼ ਦਿੱਤਾ ਵੀ ਹਰੀ ਸਿੰਘ ਨਲੂਆ ਨੂੰ ਯਾਦ ਕਰੋ ਵੀ ਤੁਹਾਡੇ ਪੁਰਖਿਆਂ ਨੇ ਕੀ ਕੀਤਾ, ਚਨਾਬ ਦਰਿਆ ਨੂੰ ਕਿਤੇ ਨਾ ਕਿਤੇ ਬੰਨ ਮਾਰੇ, ਵੀ ਇਤਿਹਾਸ ਨਾਲ ਜਾਣੂ ਕਰਵਾਏ ਸੰਗਤਾਂ ਨੇ, ਜੈਕਾਰੇ ਵੀ ਛੱਡੇ ਨਾਲ ਦੀ ਨਾਲ।
ਜੀ, ਇਹ ਇਤਿਹਾਸ
ਰੋਪੜ ਤੋਂ ਸਤਲੁਜ ਦਰਿਆ ਦੀ ਤਸਵੀਰਾਂ ਦਿਖਾ ਰਹੇ ਆ, ਬੇਲਾ ਬਹਿਰਾਮਪੁਰ ਲਾਗੇ। ਤੁਹਾਨੂੰ ਪਤਾ ਹੈ ਵੀ 3 ਦਿਨ ਹੋ ਗਏ ਸੰਗਤ ਇਸ ਬੰਨ ਨੂੰ ਪੂਰਨ ਲਈ ਲੱਗੀ ਹੋਈ ਹੈ ਲਗਾਤਾਰ ਨਿਰੰਤਰ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਵੀ ਸੰਗਤ ਪਹੁੰਚੀ ਹੈ। ਤੀਜਾ ਚੌਥਾ ਦਿਨ ਹੈ ਤੇ ਅੱਜ ਅਰਦਾਸ ਬੇਨਤੀ ਕੀਤੀ ਗਈ ਹੈ, ਪੰਜ ਸਿੰਘ ਸਾਹਿਬ ਇੱਥੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ ਕਿ ਪਿਛਲੇ 3 ਦਿਨਾਂ ਤੋਂ ਇਸ ਬੰਨ ਦੇ ਉੱਤੇ ਪੰਜਾਬ ਭਰ ਤੋਂ ਸੰਗਤ ਜਿਹੜੀ ਚੱਲ ਕੇ ਆ ਰਹੀ ਹੈ ਔਰ ਆਪਣੀਆਂ ਸੇਵਾਵਾਂ ਜਿਹੜੀਆਂ, ਇਹ ਨਾਨਕ ਰਾਜ ਚਲਾਇਆ, ਇਹ ਉਸ ਰਾਜ ਦੀ ਇੱਕ ਨਿਸ਼ਾਨੀ ਹੈ ਕਿ ਜਿਸ ਦਿਨ ਸਾਡੇ ਉੱਤੇ ਕਿਸੇ ਇੱਕ ਦੇ ਉੱਤੇ ਵੀ ਬਿਪਤਾ ਆ ਜਾਂਦੀ ਹੈ ਤੇ ਅਸੀਂ ਉਸ ਬਿਪਤਾ ਨੂੰ ਖਤਮ ਕਰਨ ਦੇ ਲਈ 100 ਸਿਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆਗਿਆ ਪਾ ਕੇ ਖੜ੍ਹੇ ਹੋ ਜਾਂਦੇ ਹਾਂ। ਸੋ ਅੱਜ ਦੇ ਇੱਥੇ ਅਰਦਾਸ ਕਰਕੇ ਇੱਥੋਂ ਦੇ ਜਿਹੜੇ ਮੌਜੂਦਾ ਹਾਲਾਤ ਨੇ, ਇਹਨਾਂ ਹਾਲਾਤਾਂ ਨੂੰ ਤੇ ਇੱਥੇ ਸੇਵਾ ਕਰ ਰਹੀ ਸੰਗਤ ਦੇ ਦ੍ਰਿੜ ਜਜ਼ਬੇ ਨੂੰ ਵੇਖ ਕੇ ਇੱਕੋ ਗੱਲ ਤੁਹਾਡੇ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਾਰੀ ਦੁਨੀਆ ਵਿੱਚ ਵਸੇ ਹੋਏ ਪੰਜਾਬੀਆਂ ਦੇ ਹਿਰਦੇ ਵਿੱਚ ਚਿੰਤਾ ਹੈ ਕਿ ਪੰਜਾਬ ਦਾ ਕੀ ਹੋ ਰਿਹਾ, ਪਰ ਯਾਦ ਰੱਖਿਓ ਇਹਨਾਂ ਦਾ ਦ੍ਰਿੜ ਨਿਸ਼ਚਾ ਇਹ ਕਹਿੰਦਾ ਵੀ ਪੰਜਾਬ ਸਦਾ ਚੜ੍ਹਦੀ ਕਲਾ 'ਚ ਹੈ।
ਇੱਥੇ ਜਿੰਨੇ ਵੀ ਸੇਵਾ ਨਿਭਾ ਰਹੇ ਸਿੰਘ ਨੇ, ਇੰਨੇ ਤਨ ਮਨ ਦੇ ਨਾਲ ਸੇਵਾ ਨਿਭਾ ਰਹੇ ਨੇ। ਇਹ ਨਹੀਂ ਇਦੋਂ ਵੀ ਵੱਡੀ ਕੋਈ ਕੁਦਰਤੀ ਆਫਤ, ਇਦੋਂ ਵੱਡਾ ਵੀ ਕੋਈ ਹੜ੍ਹ ਆ ਗਿਆ ਨਾ, ਤੇ ਇਹਨਾਂ ਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਇਤਨਾ ਬਲ ਦਿੱਤਾ ਕਿ ਚੜ੍ਹਦੀ ਕਲਾ ਦੇ ਨਾਲ ਉਸ ਬੰਨ੍ਹ ਨੂੰ ਵੀ ਠੱਲ ਪਾ ਲੈਣਗੇ, ਉਸ ਹੜ੍ਹ ਨੂੰ ਵੀ ਠੱਲ ਪਾ ਲੈਣਗੇ। ਬਹੁਤ ਪ੍ਰਸ਼ਾਸਨ, ਬੇਅੰਤ ਸੰਗਤਾਂ, ਬੇਅੰਤ ਦੂਰੋਂ ਪਹੁੰਚੇ ਹੋਏ ਜਿਹੜੇ ਸੋਸ਼ਲ ਮੀਡੀਆ ਜਾਂ ਸੋਸ਼ਲ ਸਰਵਿਸਿਜ਼ ਵਾਲੇ ਨੇ, ਉਹ ਇੱਥੇ ਪਹੁੰਚ ਕੇ ਇਸ ਬੰਨ੍ਹ ਦੇ ਉੱਤੇ ਸੰਗਤਾਂ ਦੀ ਲੰਗਰ ਨਾਲ ਸੇਵਾ ਕਰ ਰਹੇ ਨੇ। ਕੋਈ ਇੱਥੇ ਗੱਟੇ ਤੌੜੇ ਜਿਹੜੇ ਉਹ ਲਿਆ ਕੇ ਦੇ ਰਿਹਾ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਮੈਡੀਕੇਟਿਡ ਜਿੰਨੀਆਂ ਵੀ ਫੈਸਿਲਿਟੀਜ਼ ਹੈਗੀਆਂ ਨੇ, ਜੋ ਵੀ ਇਸ ਟਾਈਮ ਇੱਥੇ ਲੋੜ ਹੈ, ਉਹ ਇਹ ਸੰਗਤ ਇੱਥੇ ਵੱਧ ਚੜ੍ਹ ਕੇ ਕਰ ਰਹੀ। ਬਾਕੀ ਪੰਜ ਪਿਆਰਿਆਂ ਵੱਲੋਂ, ਸਮੁੱਚੀ ਸੰਗਤ ਵੱਲੋਂ ਅਰਦਾਸ ਕੀਤੀ ਗਈ ਹੈ। ਮਹਾਰਾਜ ਕਹਿੰਦੇ ਆ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਵੱਡੀਆਂ ਵੱਡੀਆਂ ਮੁਸੀਬਤਾਂ ਇੱਥੇ ਸਿੱਖ ਕੌਮ ਨੇ ਅਰਦਾਸ ਕਰਕੇ ਝੱਲ ਲਈਆਂ ਤੇ ਹੱਲ ਕਰ ਲਏ। ਅੱਜ ਦੀ ਇਹ ਜਿਹੜੀ ਮੁਸੀਬਤ ਹੈ, ਮੌਜੂਦਾ ਹਾਲਾਤ ਜੋ ਪੰਜਾਬ ਦੇ ਨੇ, ਸਾਰਾ ਪੰਜਾਬ, ਹਰ ਘਰ ਵਿੱਚ ਬੈਠਾ ਹਰ ਇੱਕ ਸਿੱਖ ਆਪਣੇ ਦੋ ਟਾਈਮ ਨਿਤਨੇਮ ਦੇ ਨਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰੇ ਕਿ ਮਹਾਰਾਜ ਇਸ ਪੰਜਾਬ ਨੂੰ ਸਦਾ ਖੁਸ਼ਹਾਲ ਰੱਖਣ, ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਪੰਜਾਂ ਪਿਆਰਿਆਂ ਨੇ ਅਰਦਾਸ ਕੀਤੀ ਹੈ, ਹੋਰ ਬੇਅੰਤ ਸੰਗਤਾਂ ਨੇ ਇੱਥੇ ਆ ਕਰਕੇ ਅਰਦਾਸਾਂ ਕੀਤੀਆਂ। ਮਹਾਰਾਜ ਸਭ ਦੀਆਂ ਅਰਦਾਸਾਂ ਬੇਨਤੀਆਂ ਪ੍ਰਵਾਨ ਕਰਦੇ।
ਬਾਬਾ ਜੀ, ਗੱਲ ਕਰੀਏ ਸਤਲੁਜ ਵੀ ਪੂਰੀ ਉਫਾਨ ਦੇ ਉੱਪਰ ਹੈ, ਪਰ ਤੁਸੀਂ ਇੱਕ ਸੰਦੇਸ਼ ਦਿੱਤਾ ਵੀ ਹਰੀ ਸਿੰਘ ਨਲੂਆ ਨੂੰ ਯਾਦ ਕਰੋ ਵੀ ਤੁਹਾਡੇ ਪੁਰਖਿਆਂ ਨੇ ਕੀ ਕੀਤਾ, ਚਨਾਬ ਦਰਿਆ ਨੂੰ ਕਿਤੇ ਨਾ ਕਿਤੇ ਬੰਨ ਮਾਰੇ, ਵੀ ਇਤਿਹਾਸ ਨਾਲ ਜਾਣੂ ਕਰਵਾਏ ਸੰਗਤਾਂ ਨੇ, ਜੈਕਾਰੇ ਵੀ ਛੱਡੇ ਨਾਲ ਦੀ ਨਾਲ।
ਜੀ, ਇਹ ਇਤਿਹਾਸ ਜਿਹੜਾ ਨਾ, ਉਹ ਸਿੱਖ ਕੌਮ ਦਾ ਉਹ ਖੂਨ ਹੈ ਜਿਸ ਖੂਨ ਦੇ ਨਾਲ ਸਿੱਖ ਕੌਮ ਮੁਰਦਿਆਂ ਦੇ ਵਿੱਚ ਵੀ ਤਾਕਤ ਪਾ ਲੈਂਦੀ ਹੈ। ਇਤਿਹਾਸ ਸਾਡਾ ਉਹ ਮਾਣਮੱਤਾ ਇਤਿਹਾਸ ਹੈ। ਇਹ ਉਹ ਧਰਤੀ ਹੈ, ਇਹ ਚਮਕੌਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਛਾਤੀ ਤੇ ਹੱਥ ਰੱਖ ਕੇ ਕਹਿੰਦਾ ਸੀ, 1.25 ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ। ਇਹ ਉਹ ਪ੍ਰੈਕਟੀਕਲ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਕਿਸੇ ਵਕਤ ਕੀਤੇ ਹੋਏ ਬਚਨ ਕਿ ਇੱਕ ਇੱਕ ਨਾਲ ਸਵਾ ਸਵਾ ਲੱਖ ਵੀ ਆ ਕੇ ਲੜਨਗੇ ਤੇ ਤਾਂ ਵੀ ਜਿੱਤ ਜਾਣਗੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਹ ਪ੍ਰੈਕਟੀਕਲ ਦੀ ਧਰਤੀ ਹੈ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਕ ਇੱਕ ਦੇ ਨਾਲ ਸਵਾ ਸਵਾ ਲੱਖ ਨਾਲ ਲੜਨ ਦੀ ਤਾਕਤ ਮਹਾਰਾਜ ਨੇ ਦਿੱਤੀ ਹੈ। ਸੋ ਚਨਾਬ ਵਰਗੇ ਦਰਿਆ ਜੇ ਅਸੀਂ ਰੋਕ ਸਕਦੇ ਹਾਂ, ਜੇ ਜਿਹਲਮ ਵਰਗੇ ਦਰਿਆ ਅਸੀਂ ਰੋਕ ਸਕਦੇ ਹਾਂ, ਤੇ ਅੱਜ ਇਹ ਆਏ ਹੋਏ ਜਿਹੜੇ ਕੁਦਰਤੀ ਆਫਤ ਹਾਲਾਤ ਜਿਹੜੇ, ਹੜ੍ਹ ਜਿਹੜੇ, ਫਲੱਡ ਜਿਹੜੇ ਨੇ, ਚਲੋ ਇਹ ਤੇ ਕੁਦਰਤ ਦੇ ਹੱਥ ਹੈ। ਮੈਂ ਕਹਿੰਦਾ ਕਿਸੇ ਵਕਤ ਅਬਦਾਲੀਆਂ ਵਰਗੇ ਸਾਡੇ ਤੇ ਚੜ੍ਹ ਕੇ ਆਉਂਦੇ ਰਹੇ, ਸਾਡੇ ਇਕੱਠਿਆਂ ਹੋਣ ਦਾ ਸਬੂਤ ਇਹ ਹੁੰਦਾ ਸੀ ਕਿ ਅਸੀਂ ਅਬਦਾਲੀ ਨੂੰ ਵੀ ਮਾਰ ਮੂੰਹ ਦੀ ਖਾ ਕੇ ਦਿੰਦੇ ਰਹੇ। ਅੱਜ ਸਾਡੇ ਇਕੱਠਿਆਂ ਹੋਣ ਦਾ ਇਹ ਸਬੂਤ ਹੈ ਕਿ ਅੱਜ ਅਬਦਾਲੀ ਤੇ ਨਹੀਂ ਕੋਈ ਚੜ੍ਹ ਕੇ ਆਇਆ, ਪਰ ਆ ਜਿਹੜੀ ਆਫਤ ਚੜ੍ਹ ਕੇ ਆਈ ਹੈ, ਆ ਪੰਜਾਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਾਰਸ, ਪੰਜਾਬ ਦੇ ਵਾਰਸ ਸਾਰੇ ਇਕੱਠੇ ਹੋ ਕਰਕੇ ਇੱਥੇ ਇਕੱਠਿਆਂ ਹੋ ਕੇ ਆ ਜੰਗ ਲੜ ਰਹੇ ਨੇ। ਸਾਡੇ ਵਾਸਤੇ ਇਹੀ ਅਬਦਾਲੀ ਹੈ। ਅਸੀਂ ਅੱਜ ਨਹੀਂ, ਕੱਲ੍ਹ ਨਹੀਂ, ਦੋ ਚੌਂ ਦਿਨਾਂ 'ਚ ਇਸ ਅਬਦਾਲੀ ਨੂੰ ਵੀ ਢਾਹ ਲੈਣਾ। ਚੜ੍ਹਦੀ ਕਲਾ, ਭਾਵੇਂ ਸਤਲੁਜ ਵੀ ਚੜ੍ਹ ਗਿਆ, ਭਾਵੇਂ ਚਨਾਬ ਬਿਆਸ ਵੀ ਚੜ੍ਹ ਗਿਆ, ਪਰ ਇਹ ਕੌਮ ਓਨੀ ਹੀ ਚੜ੍ਹਦੀ ਕਲਾ 'ਚ ਜਾਂਦੀ ਹੈ ਜਿੰਨਾ ਇਹਨਾਂ ਦੇ ਉੱਤੇ ਜ਼ੋਰ ਪਾਇਆ ਜਾਂਦਾ।
ਚੜ੍ਹਦੀ ਕਲਾ ਦੇ ਸੁਨੇਹਾ ਦਿੰਦੇ ਆ। ਮੈਂ ਕਹਿੰਦਾ ਛੋਟੇ ਬੱਚਿਆਂ ਨਾਲ ਗੱਲ ਕਰੀਏ, ਸਿੰਘ ਸਾਹਿਬ, ਚਾਹੇ ਕਿਸੇ ਹੋਰ ਮਾਤਾਵਾਂ ਨਾਲ ਗੱਲ ਕਰਦੇ, ਸਭ ਚੜ੍ਹਦੀ ਕਲਾ ਦੇ ਸੁਨੇਹਾ ਦਿੰਦੇ ਆ ਵੀ ਮੈਦਾਨ ਫਤਿਹ ਕਰਕੇ ਜਾਵਾਂਗੇ ਜਦ ਤੱਕ ਬੰਨ ਨਹੀਂ ਪੂਰਦਾ।
ਬਿਲਕੁਲ।
ਸੋ ਨਿਹਾਲ।
ਇਹ ਜੈਕਾਰੇ ਸਬੂਤ ਨੇ ਕਿ ਉਹ ਮਾਤਾਵਾਂ, ਜਿਨ੍ਹਾਂ ਮਾਤਾਵਾਂ ਨੇ ਖੰਨੀ ਖੰਨੀ ਤੇ ਗੁਜ਼ਾਰਾ ਕਰਕੇ ਪੁੱਤਰਾਂ ਦੇ ਟੋਟਿਆਂ ਦੇ ਹਾਰ ਗਲਾਂ ਵਿੱਚ ਪਵਾ ਕੇ ਤੇ ਚੜ੍ਹਦੀ ਕਲਾ ਦੇ ਜੈਕਾਰੇ ਛੱਡੇ ਆ, ਇਹ ਉਹਨਾਂ ਹੀ ਮਾਵਾਂ ਦੇ ਪੁੱਤ ਨੇ ਜਿਨ੍ਹਾਂ ਮਾਵਾਂ ਨੇ ਬਾਣੀ ਪੜ੍ਹ ਕੇ ਇਹਨਾਂ ਨੂੰ ਜਨਮ ਦਿੱਤਾ ਤੇ ਅੱਜ ਏਡੀ ਵੱਡੀ ਮੁਸੀਬਤ ਦੇ ਅੱਗੇ ਮੱਥਾ ਲਾ ਕੇ ਖੜ੍ਹੇ। ਕੋਈ ਸਰਕਾਰ ਦੇ ਵੱਸ ਨਹੀਂ ਰਹਿ ਜਾਂਦਾ, ਭਾਵੇਂ ਕੋਈ ਕਿੰਨੀ ਮਰਜ਼ੀ ਸਕਸ਼ਮ ਸਰਕਾਰ ਹੋਵੇ, ਜਦੋਂ ਤੱਕ ਜ਼ਮੀਨੀ ਪੱਧਰ ਤੇ ਸੰਗਤ ਇਕੱਠੀ ਹੋ ਕੇ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ, ਉਸ ਤੋਂ ਉੱਤੇ ਕੋਈ ਤਾਕਤ ਨਹੀਂ ਰਹਿ ਜਾਂਦੀ।
ਲੱਗਦਾ ਹਜ਼ਾਰਾਂ ਹੀ ਸੰਗਤਾਂ ਪਹੁੰਚੀਆਂ।
ਬੇਅੰਤ ਸੰਗਤਾਂ, ਮੇਰੇ ਖਿਆਲ 'ਚ ਪਿੱਛੇ 3 ਕਿਲੋਮੀਟਰ ਦਾ ਜਾਮ ਤੇ ਅਸੀਂ ਖੁਦ ਵੇਖ ਕੇ ਆਏ ਹਾਂ ਕਿ ਟਰਾਲੀ ਟਰੈਕਟਰ ਤੇ ਸੰਗਤਾਂ ਜਿਹੜੀਆਂ ਨੇ ਇਸ ਬੰਨ ਨੂੰ ਰੋਕਣ ਦੇ ਲਈ ਗੱਟੇ ਭਰ ਕੇ, ਈਵਨ ਦੋਜ਼ ਅਸੀਂ ਜਿੱਥੋਂ ਸ਼ੁਰੂ ਕੀਤਾ ਹੈ ਉੱਥੋਂ ਵੇਖਿਆ ਕਿ ਜਿਹੜੀਆਂ ਬੀਬੀਆਂ ਬੰਨ ਤੇ ਨਹੀਂ ਪਹੁੰਚ ਸਕਦੀਆਂ, ਉਹ ਗੱਟੇ ਉੱਥੇ ਮਿੱਟੀ ਦੇ ਭਰ ਕੇ ਉਹ ਮੂੰਹ ਬੰਨ੍ਹ ਕੇ ਟਰਾਲੀਆਂ ਵਿੱਚ ਸੁੱਟ ਰਹੀਆਂ ਨੇ, ਸਤਨਾਮ ਦਾ ਜਾਪ ਕਰ ਰਹੀਆਂ ਨੇ। ਉਹਨਾਂ ਨੂੰ ਇੱਕ ਨਜ਼ਰ ਵੇਖ ਕੇ ਅੱਖਾਂ 'ਚ ਹੰਝੂ ਸੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ 'ਚ ਸਿਰ ਝੁਕਿਆ ਸੀ, ਮਹਾਰਾਜ ਧੰਨ ਹੋ ਤੁਸੀਂ, ਧੰਨ ਤੁਹਾਡੇ ਸਿੱਖ ਤੇ ਧੰਨ ਤੁਹਾਡਾ ਪੰਜਾਬ।
ਦਸਵੇਂ ਪਾਤਸ਼ਾਹ ਦੀ ਧਰਤੀ ਹੈ, ਬੜਾ ਵਡੇਰਾ ਇਤਿਹਾਸ ਹੈ, ਲੰਬੇਰਾ ਇਤਿਹਾਸ ਹੈ ਇਸ ਧਰਤੀ ਦਾ।
ਬਹੁਤ ਧਰਤੀ ਮਹਾਨ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰਾਂ ਦਾ ਲਹੂ ਡੋਲ੍ਹ ਕੇ ਇਸ ਧਰਤੀ ਨੂੰ ਆਬਾਦ ਕੀਤਾ ਹੈ, ਜਿੱਥੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਸ਼ਹਾਦਤਾਂ ਹੋਈਆਂ ਨੇ, ਦੁਨੀਆ ਦੀ ਕੋਈ ਤਾਕਤ ਉਸ ਧਰਤੀ ਨੂੰ ਉਜਾੜ ਨਹੀਂ ਸਕਦੀ। ਇਹ ਉਹ ਧਰਤੀ ਹੈ। ਸੋ ਇਸ ਧਰਤੀ ਦੇ ਉੱਤੇ ਸਾਰੀ, ਇਸ ਬੰਨ ਦੇ ਉੱਤੇ, ਇਸ ਮੁਸੀਬਤ ਦੇ ਉੱਤੇ ਸਾਰੇ ਆਪਣੇ ਆਪਣੇ ਯਤਨ ਦੇ ਨਾਲ ਇਸ ਬੰਨ ਨੂੰ ਠੱਲ ਲਾਉਣ ਦਾ ਜਿਹੜਾ ਯਤਨ ਕਰ ਰਹੇ।
ਆਪਣੇ ਵੱਲੋਂ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਰੋਪੜ ਦੇ ਜਾਂ ਖਾਸ ਸੰਗਤਾਂ ਨੂੰ?
ਮੈਂ ਰੋਪੜ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਇਹ ਕਰਦਾ ਹਾਂ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਸ ਵਕਤ ਗੜ੍ਹੀ ਛੱਡਦੇ ਆ ਨਾ, ਗੜ੍ਹੀ ਛੱਡਣ ਨੂੰ ਮਹਾਰਾਜ ਦਾ ਦਿਲ ਨਹੀਂ ਸੀਗਾ, ਪਰ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਅੱਗੇ ਪੰਜ ਪਿਆਰੇ ਖੜ੍ਹੇ, ਪੰਜਾਂ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਨੂੰ ਹੁਕਮ ਲਾਇਆ, ਮਹਾਰਾਜ ਪੰਜਾਂ ਪਿਆਰਿਆਂ ਦੇ ਹੁਕਮ ਨੂੰ ਮੋੜ ਨਹੀਂ ਸਕੇ ਤੇ ਉਹ ਇੱਥੋਂ ਸਭ ਕੁਝ ਛੱਡ ਕੇ, ਜੰਗ ਛੱਡ ਕੇ, ਪੁੱਤ ਸ਼ਹੀਦ ਹੋਏ ਛੱਡ ਕੇ ਤੇ ਮਹਾਰਾਜ ਮਾਛੀਵਾੜੇ ਨੂੰ ਚਲੇ ਗਏ। ਅੱਜ ਉਸੇ ਥਾਂ ਤੋਂ ਅਸੀਂ ਪੰਜ ਪਿਆਰੇ ਆਪ ਸੰਗਤ ਦੇ ਦਰਸ਼ਨ ਕਰਨ ਆਏ ਹਾਂ। ਤੁਹਾਨੂੰ ਆਦੇਸ਼ ਤੇ ਨਹੀਂ ਹੈ, ਪਰ ਬੇਨਤੀ ਜ਼ਰੂਰ ਲਾਵਾਂਗਾ ਸਮੁੱਚੇ ਪੰਜਾਬ ਨੂੰ, ਸਮੁੱਚੀ ਚਮਕੌਰ ਸਾਹਿਬ ਜਾਂ ਰੋਪੜ ਦੀ ਸੰਗਤ ਨੂੰ ਕਿ ਇੱਥੇ ਬਹੁਤ ਲੋੜ ਵੀ ਹੈ। ਇਹਨਾਂ ਦੇ ਹੌਸਲੇ ਬਹੁਤ ਵੱਡੇ ਨੇ, ਕੱਲਾ ਕੱਲਾ 1.25 ਲੱਖ ਨਾਲ ਲੜਨ ਦੀ ਹਿੰਮਤ ਜ਼ਰੂਰ ਰੱਖਦਾ, ਪਰ ਤੁਹਾਡੀ ਲੋੜ ਵੀ ਹੈ। ਲੰਗਰ ਵੀ ਪਹੁੰਚ ਗਏ ਹੈ, ਪਰ ਉਹ ਜਿੱਥੇ ਮਿੱਟੀ ਦੀ ਲੋੜ ਹੈ, ਇਸ ਬੰਨ ਨੂੰ ਲਾਉਣ ਲਈ ਮਿੱਟੀ, ਤੋੜੇ ਜਾਂ ਹੋਰ ਜਿੰਨੀ ਵੀ ਇੱਥੋਂ ਦੇ ਸਥਾਨਕ ਪ੍ਰਸ਼ਾਸਨ ਕੰਮ ਕਰ ਰਿਹਾ, ਉਹਨਾਂ ਨਾਲ ਕੋਆਰਡੀਨੇਟ ਕਰਕੇ ਅਸੀਂ ਪੁੱਛੀਏ ਕਿ ਤੁਹਾਨੂੰ ਚਾਹੀਦਾ ਕੀ ਹੈ। ਉਹ ਇੱਕ ਸੰਦੇਸ਼ ਆਪ ਸਮੂਹ ਸੰਗਤ ਨੂੰ ਕਿ ਕੋਈ ਚਿੰਤਾ ਨਾ ਕਰਿਓ ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਚੜ੍ਹਦੀ ਕਲਾ 'ਚ ਹੈ, ਪੰਜਾਬ ਦੇ ਉੱਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਹੱਥ ਹੈ, ਪੰਜਾਬ ਸਦਾ ਚੜ੍ਹਦੀ ਕਲਾ 'ਚ ਰਹੇਗਾ। ਪਰ ਆਪਣੇ ਭਰਾਵਾਂ ਦੀ ਮਦਦ ਕਰਨ ਦੇ ਲਈ ਇੱਥੇ ਜ਼ਰੂਰ ਪਹੁੰਚੀਏ। ਜਿੰਨਾ ਜਿਹੋ ਜਿਹਾ ਵੀ ਸਾਡੇ ਕੋਲ ਇੱਥੇ ਆ ਕੇ ਆਪਣਾ ਦਸਵੰਧ ਦੇ ਹੁੰਦਾ, ਉਸ ਤਰ੍ਹਾਂ ਆਪਾਂ ਆਪੋ ਆਪਣਾ ਦਸਵੰਧ ਸੇਵਾ ਦੇ ਰੂਪ ਵਿੱਚ, ਮਾਇਆ ਦੇ ਰੂਪ ਵਿੱਚ ਜਾਂ ਸਮੱਗਰੀ ਦੇ ਰੂਪ ਵਿੱਚ ਦੇਣ ਦਾ ਯਤਨ ਕਰੀਏ। ਇਹ ਬੇਨਤੀ ਆਪ ਸਮੂਹ ਸੰਗਤ ਨੂੰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।